ਪੰਜਾਬ ਸਰਕਾਰ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਦੇ ਤਹਿਤ ਨਗਰ bilga ਦੇ ਵਿੱਚ ਵੀ ਜਿਹੜੇ ਨੇ ਉਹ ਸਿਟੀਜ਼ਨਸ ਨੂੰ ਸੇਵਾਵਾਂ ਦੇਣ ਦੇ ਲਈ ਵੱਖ-ਵੱਖ ਤਰੀਕਾਂ ਨੂੰ ਵੱਖ-ਵੱਖ ਜਗ੍ਹਾ ਤੇ ਜਿਹੜੇ ਉਹ ਕੈਂਪ ਲਗਾਏ ਜਾ ਰਹੇ ਨੇ। ਇਹਨਾਂ ਕੈਂਪਾਂ ਦੇ ਵਿੱਚ ਸਾਰੇ ਹੀ ਅਧਿਕਾਰੀ ਵੱਖ-ਵੱਖ ਵਿਭਾਗਾਂ ਦੇ ਮੌਜੂਦ ਹੋਣਗੇ, ਜਿਹੜੇ ਮੌਕੇ ਤੇ ਹੀ ਸਿਟੀਜ਼ਨਸ ਨੂੰ ਇਹ ਸੇਵਾਵਾਂ ਪ੍ਰਦਾਨ ਕਰਨਗੇ, ਜਿਨ੍ਹਾਂ ਵਿੱਚ 43 ਸੇਵਾਵਾਂ ਨੇ, ਜਿਵੇਂ ਕਿ ਬਰਥ ਸਰਟੀਫਿਕੇਟ ਹੋ ਗਿਆ, ਡੈਥ ਸਰਟੀਫਿਕੇਟ ਹੋ ਗਿਆ, ਕਾਸਟ ਸਰਟੀਫਿਕੇਟ ਹੋ ਗਿਆ, ਮੈਰਿਜ ਸਰਟੀਫਿਕੇਟ, ਜ਼ਮੀਨਾਂ ਦੀ ਫਰਦ ਤੇ ਹੋਰ ਜਿਹੜੀਆਂ ਬਿਜਲੀ ਦੇ ਨਾਲ ਸੰਬੰਧਿਤ, ਰਾਸ਼ਨ ਕਾਰਡ ਹੋ ਗਿਆ, CDPO ਦਫ਼ਤਰ ਦੇ ਨਾਲ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਇਹਨਾਂ ਸਭ ਦਾ ਜਿਹੜਾ ਨਿਪਟਾਰਾ ਆ ਉਹ ਮੌਕੇ ਤੇ ਕੀਤਾ ਜਾਵੇਗਾ। ਜੇਕਰ ਕੋਈ ਇਹੋ ਜਿਹੀ ਕੋਈ ਸੇਵਾ ਹੋਵੇਗੀ ਜਿਸ ਨੂੰ ਸਮਾਂ ਲੱਗਦਾ ਹੋਵੇਗਾ ਤੇ ਅਸੀਂ ਨਾਗਰਿਕ ਕੋਲੋਂ ਜਿਹੜੀ ਆ ਉਹ ਐਪਲੀਕੇਸ਼ਨ ਲੈ ਲਵਾਂਗੇ, ਉਸ ਤੇ ਕਾਰਵਾਈ ਕਰਕੇ ਉਸ ਦੇ ਘਰ ਹੀ ਜਿਹੜੀ ਆ ਉਹ ਸੇਵਾ ਦਾ ਜਿਹੜਾ ਸਮਾਧਾਨ ਉਹਦੇ ਘਰ ਪਹੁੰਚਦਾ ਕੀਤਾ ਜਾਵੇਗਾ। ਨਗਰ bilga ਵਿਖੇ ਇਹ ਜੋ ਕੈਂਪ ਨੇ 6 ਜਗ੍ਹਾ ਤੇ ਲਗਾਏ ਜਾ ਰਹੇ ਨੇ। ਜਿਸ ਤਰ੍ਹਾਂ 8 ਤਰੀਕ ਨੂੰ, 8 ਫਰਵਰੀ 2024 ਨੂੰ ਗੁਰਦੁਆਰਾ ਪਿਪਲੀ ਸਾਹਿਬ ਵਿਖੇ ਵਾਰਡ ਨੰਬਰ 1 ਤੇ ਵਾਰਡ ਨੰਬਰ 2 ਦੇ ਵਸਨੀਕਾਂ ਦਾ ਜਿਹੜਾ ਇਹ ਸੇਵਾਵਾਂ ਪ੍ਰਦਾਨ ਕਰਨ ਦਾ ਕੈਂਪ ਲਗਾਇਆ ਜਾਵੇਗਾ। ਮਿਤੀ 12 ਫਰਵਰੀ ਨੂੰ ਜਨਰਲ ਧਰਮਸ਼ਾਲਾ, ਜਿਹੜੀ ਕਿ ਦੁਨੀਆ ਮਨਸੂਰ ਦੇ ਵਿੱਚ ਸਥਿਤ ਹੈ, ਉੱਥੇ ਇਹ ਕੈਂਪ ਲਗਾਇਆ ਜਾਵੇਗਾ। ਇਸੇ ਤਰ੍ਹਾਂ ਮਿਤੀ 16 ਫਰਵਰੀ ਨੂੰ ਜੋ ਜੰਜ ਘਰ ਪੱਤੀ ਨੀਲੋਵਾਲ ਵਿਖੇ ਹੈ, ਤਲਾਬ ਦੇ ਸਾਹਮਣੇ ਜੰਜ ਘਰ, ਉਸ ਦੇ ਵਿੱਚ ਜਿਹੜਾ ਇਹ ਸੇਵਾਵਾਂ ਪ੍ਰਦਾਨ ਕਰਨ ਦਾ ਕੈਂਪ ਲਗਾਇਆ ਜਾਵੇਗਾ। ਇਸੇ ਤਰ੍ਹਾਂ 20 ਤਰੀਕ ਨੂੰ ਡਾਕਟਰ BR Ambedkar ਭਵਨ ਪੱਤੀ ਬੱਗਾ ਵਿਖੇ ਇਹ ਕੈਂਪ ਲਗਾਇਆ ਜਾਵੇਗਾ ਤੇ 25 ਫਰਵਰੀ ਨੂੰ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਵੱਡਾ ਗੁਰਦੁਆਰਾ ਸਾਹਿਬ ਜਿਹੜਾ ਆ ਇਹ ਕੈਂਪ ਲਗਾਇਆ ਜਾਵੇਗਾ ਤੇ 29 ਤਰੀਕ ਨੂੰ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ ਪੱਤੀ ਭੋਜਾ ਵਿਖੇ ਇਹ ਸੇਵਾਵਾਂ ਪ੍ਰਦਾਨ ਕਰਨ ਦਾ ਜਿਹੜਾ ਇਹ ਕੈਂਪ ਲਗਾਇਆ ਜਾਵੇਗਾ। ਇਹਨਾਂ ਸਾਰੀਆਂ ਕੈਂਪਾਂ ਦਾ ਜਿਹੜਾ ਸਮਾਂ ਹੈ ਉਹ ਸਵੇਰ 9 ਵਜੇ ਤੋਂ ਲੈ ਕੇ 12 ਵਜੇ ਤੱਕ ਤੇ ਬਾਅਦ ਦੁਪਹਿਰ 2 ਵਜੇ ਤੋਂ ਲੈ ਕੇ 5 ਵਜੇ ਤੱਕ ਹੋਵੇਗਾ। ਤੇ ਆਪ ਜੀ ਨੂੰ ਇਸ ਮਾਧਿਅਮ ਰਾਹੀਂ ਸੂਚਿਤ ਕੀਤਾ ਜਾਂਦਾ ਹੈ ਕਿ ਇਹਨਾਂ ਕੈਂਪਾਂ ਦੇ ਵਿੱਚ ਵੱਧ ਤੋਂ ਵੱਧ ਸੇਵਾਵਾਂ ਲੈਣ ਦਾ ਜਿਹੜਾ ਉਹ ਲਾਹਾ ਪ੍ਰਾਪਤ ਕੀਤਾ ਜਾਵੇ। ਆਪ ਜੀ ਦੇ ਅਸੀਂ ਬਹੁਤ ਧੰਨਵਾਦੀ ਹੋਵਾਂਗੇ।